ਮੈਂ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਸਮਝ ਰਿਹਾ ਕਿ ਮੈਂ ਪਰਿਵਾਰ 'ਚ ਵਾਪਸ ਆਇਆ, ਕਿਉਂਕਿ ਮੈਂ ਇਸੇ ਪਰਿਵਾਰ ਦਾ ਸਦੱਸਿਆ ਸੀ, ਪਰ ਮੈਂ ਕੁਝ ਗੱਲਾਂ ਦੇ ਵਿੱਚ ਆ ਕੇ ਆਪਣੇ ਪਰਿਵਾਰ ਤੋਂ ਦੂਰ ਚਲਾ ਗਿਆ ਸੀ। ਪਰ ਜਿਸ ਮੈਂ ਵਿਸ਼ਵਾਸ ਦੇ ਨਾਲ ਗਿਆ ਸੀ, ਉੱਥੇ ਉਹ ਚੀਜ਼ ਨਹੀਂ ਹੈ। ਇੱਕ ਕੰਪਨੀ ਲਾਂਚ ਹੈ ਹਿੰਦੁਸਤਾਨ 'ਚ ਹੋਈ ਹੋਈ ਹੈ, ਉਹ ਕੰਪਨੀ ਦਾ ਨਾਮ ਹੈ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਕੰਪਨੀ ਦੇ ਤੌਰ ਦੇ ਉੱਤੇ ਇਸ ਦੇਸ਼ ਦੇ ਵਿੱਚ ਕੰਮ ਕਰ ਰਹੀ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਬਹੁਤ ਕੁਝ ਦੱਸਾਂਗਾ ਵਿਦ ਪ੍ਰੂਫ ਦੇ ਨਾਲ। ਪਰ ਇਹ ਜਿਹੜੇ ਲੋਕ ਜਿਹੜੀਆਂ ਅਫਵਾਹਾਂ ਫੈਲਾ ਰਹੇ ਆ ਮਿਸ਼ਨ ਲੋਟਸ ਦੀਆਂ, ਲੈਣ ਦੇਣ ਦੀਆਂ, ਉਹਦੇ ਤੋਂ ਮੇਰਾ ਪਰਿਵਾਰ ਜਾਂ ਮੈਂ ਡਰਨ ਵਾਲਾ ਨਹੀਂ। ਪਰ ਜਿਹੜਾ ਮਿਸ਼ਨ ਲੋਟਸ ਹੈ, ਉਹ ਬਿਲਕੁਲ ਫੇਕ ਹੈ। ਇਸ ਗੱਲ ਦੀ ਮੈਂ ਗਰੰਟੀ ਦੇ ਨਾਲ ਪੂਰੇ ਭਾਰਤ ਦੇ ਲੋਕਾਂ ਨੂੰ ਕਿ ਉਹ ਸਾਰਾ ਕੁਝ ਜਿਹੜਾ ਇਹ ਜਿਹੜਾ ਚਲਾਇਆ ਹੋਇਆ ਤੀਰ ਹੈ, ਇਹ ਆਮ ਆਦਮੀ ਪਾਰਟੀ ਦਾ ਹੈ, ਕਿਉਂਕਿ ਸਾਡੇ ਉੱਤੇ ਕਿਸ ਚੀਜ਼ ਦਾ ਪ੍ਰੈਸ਼ਰ ਸੀ, ਕਿਸ ਪੋਜੀਸ਼ਨ ਦੇ ਨਾਲ ਸਾਡੇ ਕੋਲ ਜਿਹੜੀ ਮਿਸ਼ਨ ਲੋਟਸ ਦੀ ਕੰਪਲੇਂਟ ਦਵਾਈ ਗਈ। ਆਉਣ ਵਾਲੇ ਸਮੇਂ 'ਚ ਇਹਨੂੰ ਜਾਗਰੂਕ ਕਰਾਂਗੇ। ਪਰ ਅੱਜ ਮੈਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਪਰਿਵਾਰ 'ਚ ਵਾਪਸ ਆਇਆ ਭਾਰਤੀ ਜਨਤਾ ਪਾਰਟੀ ਦੇ ਵਿੱਚ। ਪਰ ਮੇਰੇ ਘਰ ਦੇ ਵਿੱਚ ਪੁਲਿਸ ਦੇ ਕੁਝ ਲੋਕ ਸਿਵਲ ਵਰਦੀ 'ਚ, ਕੁਝ ਪੁਲਿਸ ਦੀ ਵਰਦੀ 'ਚ ਮੇਰੇ ਪਰਿਵਾਰ ਨੂੰ ਡਰਾਉਣਾ ਚਾਹੁੰਦੇ ਆ, ਧਮਕਾਉਣਾ ਚਾਹੁੰਦੇ। ਮੇਰਾ ਪਰਿਵਾਰ ਡਰਨ ਵਾਲਾ ਨਹੀਂ, ਧਮਕਣ ਵਾਲਾ ਨਹੀਂ। ਉਹਨਾਂ ਦੀ ਜਿਹੜੀ ਵੀਡੀਓ ਹੈ ਮੁਲਾਜ਼ਮਾਂ ਦੀ, ਜਿਹੜੀ ਮੇਰੇ ਆਫਿਸ ਤੇ ਮੇਰੇ ਘਰ 'ਚ ਬਣ ਚੁੱਕੀ ਹੈ, ਆਉਣ ਵਾਲੇ ਦਿਨਾਂ ਦੇ ਉੱਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗਾ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਦਾ ਜਿਹੜਾ ਚਿਹਰਾ ਹੈ, ਇਹਦਾ ਜਿਹੜਾ ਬੇਨਕਾਬ ਕਰਨ ਦਾ ਮੌਕਾ ਆ ਗਿਆ ਹੈ ਕਿ ਅਸੀਂ ਲੋਕ ਇੱਕ ਐਸੇ ਦੇਸ਼ ਦੇ ਜਿਹੜੇ ਦੇਸ਼ ਨੂੰ ਜਿਹੜਾ ਚਲਾਉਣ ਵਾਲਾ ਇਨਸਾਨ, ਜਿਹੜਾ ਅੱਜ ਗਰੀਬਾਂ ਦੀ, ਅੱਜ ਦਲਿਤਾਂ ਦੀ, ਅੱਜ ਜਿਹੜੇ ਪਿਛੜਿਆਂ ਦੀ ਗੱਲ ਕਰਦਾ ਹੈ, ਅੱਜ ਉਹਨਾਂ ਦੀ ਸੋਚ ਉੱਤੇ ਕੰਮ ਕਰਦਾ ਹੈ, ਉਹ ਦੇਸ਼ ਦੇ ਵਿੱਚ ਅੱਜ ਜਿਹੜਾ ਨਰਿੰਦਰ ਮੋਦੀ ਜੋ ਕੰਮ ਕਰ ਰਹੇ ਹੈ।
क्या आम आदमी पार्टी से नाराजगी थी आपकी?
नाराजगी नहीं है, हम लोगों को वो यूज कर रहे हैं। जितने भी मेरे साथी एमएलए हैं जो मुझे सुन रहे हैं, उनको मैं यही कहूंगा कि अपना सच का जो चेहरा है जनता के बीच में लेके आओ। आज मैं अकेला एमएलए ऐसा नहीं हूं कि जो मैं आज तड़प रहा हूं अपने लोगों के लिए, क्योंकि मैं एमएलए बना था अपने हलके के लिए कुछ करूंगा, अपने लोगों के लिए कुछ ना कुछ बदलाव के रूप में उन लोगों की हर बात को रख पाऊंगा। पर यहाँ पर तानाशाह चल रहा है, एक आदमी का राज चल रहा है, दूसरे की कोई बात सुनता नहीं है। आने वाले समय में मैं ये जरूर क्लियर करूंगा कि कैसे कैसे ये लोग सरकार चलाते हैं, किस दबाव में चलती है, कितने गलत काम इस सरकार में हो रहे हैं। बहुत जल्दी इन सभी का मैं जो पर्दाफाश करूंगा। और आज मैं अपने हलके के लोगों को यही कहना चाहता हूं, जो मैंने और सुशील कुमार रिंकू जी ने जो कदम उठाया, हम पर विश्वास करो और हम एक बार हमें मौका दो कि जनता के बीच में हम जाएंगे और उनके हक की लड़ाई लड़ेंगे। बहुत बहुत धन्यवाद। ਮੈਂ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਸਮਝ ਰਿਹਾ ਕਿ ਮੈਂ ਪਰਿਵਾਰ 'ਚ ਵਾਪਸ ਆਇਆ, ਕਿਉਂਕਿ ਮੈਂ ਇਸੇ ਪਰਿਵਾਰ ਦਾ ਸਦੱਸਿਆ ਸੀ, ਪਰ ਮੈਂ ਕੁਝ ਗੱਲਾਂ ਦੇ ਵਿੱਚ ਆ ਕੇ ਆਪਣੇ ਪਰਿਵਾਰ ਤੋਂ ਦੂਰ ਚਲਾ ਗਿਆ ਸੀ। ਪਰ ਜਿਸ ਮੈਂ ਵਿਸ਼ਵਾਸ ਦੇ ਨਾਲ ਗਿਆ ਸੀ, ਉੱਥੇ ਉਹ ਚੀਜ਼ ਨਹੀਂ ਹੈ। ਇੱਕ ਕੰਪਨੀ ਲਾਂਚ ਹੈ ਹਿੰਦੁਸਤਾਨ 'ਚ ਹੋਈ ਹੋਈ ਹੈ, ਉਹ ਕੰਪਨੀ ਦਾ ਨਾਮ ਹੈ ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਕੰਪਨੀ ਦੇ ਤੌਰ ਦੇ ਉੱਤੇ ਇਸ ਦੇਸ਼ ਦੇ ਵਿੱਚ ਕੰਮ ਕਰ ਰਹੀ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਬਹੁਤ ਕੁਝ ਦੱਸਾਂਗਾ ਵਿਦ ਪ੍ਰੂਫ ਦੇ ਨਾਲ। ਪਰ ਇਹ ਜਿਹੜੇ ਲੋਕ ਜਿਹੜੀਆਂ ਅਫਵਾਹਾਂ ਫੈਲਾ ਰਹੇ ਆ ਮਿਸ਼ਨ ਲੋਟਸ ਦੀਆਂ, ਲੈਣ ਦੇਣ ਦੀਆਂ, ਉਹਦੇ ਤੋਂ ਮੇਰਾ ਪਰਿਵਾਰ ਜਾਂ ਮੈਂ ਡਰਨ ਵਾਲਾ ਨਹੀਂ। ਪਰ ਜਿਹੜਾ ਮਿਸ਼ਨ ਲੋਟਸ ਹੈ, ਉਹ ਬਿਲਕੁਲ ਫੇਕ ਹੈ। ਇਸ ਗੱਲ ਦੀ ਮੈਂ ਗਰੰਟੀ ਦੇ ਨਾਲ ਪੂਰੇ ਭਾਰਤ ਦੇ ਲੋਕਾਂ ਨੂੰ ਕਿ ਉਹ ਸਾਰਾ ਕੁਝ ਜਿਹੜਾ ਇਹ ਜਿਹੜਾ ਚਲਾਇਆ ਹੋਇਆ ਤੀਰ ਹੈ, ਇਹ ਆਮ ਆਦਮੀ ਪਾਰਟੀ ਦਾ ਹੈ, ਕਿਉਂਕਿ ਸਾਡੇ ਉੱਤੇ ਕਿਸ ਚੀਜ਼ ਦਾ ਪ੍ਰੈਸ਼ਰ ਸੀ, ਕਿਸ ਪੋਜੀਸ਼ਨ ਦੇ ਨਾਲ ਸਾਡੇ ਕੋਲ ਜਿਹੜੀ ਮਿਸ਼ਨ ਲੋਟਸ ਦੀ ਕੰਪਲੇਂਟ ਦਵਾਈ ਗਈ। ਆਉਣ ਵਾਲੇ ਸਮੇਂ 'ਚ ਇਹਨੂੰ ਜਾਗਰੂਕ ਕਰਾਂਗੇ। ਪਰ ਅੱਜ ਮੈਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਪਰਿਵਾਰ 'ਚ ਵਾਪਸ ਆਇਆ ਭਾਰਤੀ ਜਨਤਾ ਪਾਰਟੀ ਦੇ ਵਿੱਚ। ਪਰ ਮੇਰੇ ਘਰ ਦੇ ਵਿੱਚ ਪੁਲਿਸ ਦੇ ਕੁਝ ਲੋਕ ਸਿਵਲ ਵਰਦੀ 'ਚ, ਕੁਝ ਪੁਲਿਸ ਦੀ ਵਰਦੀ 'ਚ ਮੇਰੇ ਪਰਿਵਾਰ ਨੂੰ ਡਰਾਉਣਾ ਚਾਹੁੰਦੇ ਆ, ਧਮਕਾਉਣਾ ਚਾਹੁੰਦੇ। ਮੇਰਾ ਪਰਿਵਾਰ ਡਰਨ ਵਾਲਾ ਨਹੀਂ, ਧਮਕਣ ਵਾਲਾ ਨਹੀਂ। ਉਹਨਾਂ ਦੀ ਜਿਹੜੀ ਵੀਡੀਓ ਹੈ ਮੁਲਾਜ਼ਮਾਂ ਦੀ, ਜਿਹੜੀ ਮੇਰੇ ਆਫਿਸ ਤੇ ਮੇਰੇ ਘਰ 'ਚ ਬਣ ਚੁੱਕੀ ਹੈ, ਆਉਣ ਵਾਲੇ ਦਿਨਾਂ ਦੇ ਉੱਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗਾ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਦਾ ਜਿਹੜਾ ਚਿਹਰਾ ਹੈ, ਇਹਦਾ ਜਿਹੜਾ ਬੇਨਕਾਬ ਕਰਨ ਦਾ ਮੌਕਾ ਆ ਗਿਆ ਹੈ ਕਿ ਅਸੀਂ ਲੋਕ ਇੱਕ ਐਸੇ ਦੇਸ਼ ਦੇ ਜਿਹੜੇ ਦੇਸ਼ ਨੂੰ ਜਿਹੜਾ ਚਲਾਉਣ ਵਾਲਾ ਇਨਸਾਨ, ਜਿਹੜਾ ਅੱਜ ਗਰੀਬਾਂ ਦੀ, ਅੱਜ ਦਲਿਤਾਂ ਦੀ, ਅੱਜ ਜਿਹੜੇ ਪਿਛੜਿਆਂ ਦੀ ਗੱਲ ਕਰਦਾ ਹੈ, ਅੱਜ ਉਹਨਾਂ ਦੀ ਸੋਚ ਉੱਤੇ ਕੰਮ ਕਰਦਾ ਹੈ, ਉਹ ਦੇਸ਼ ਦੇ ਵਿੱਚ ਅੱਜ ਜਿਹੜਾ ਨਰਿੰਦਰ ਮੋਦੀ ਜੋ ਕੰਮ ਕਰ ਰਹੇ ਹੈ।
क्या आम आदमी पार्टी से नाराजगी थी आपकी?
नाराजगी नहीं है, हम लोगों को वो यूज कर रहे हैं। जितने भी मेरे साथी एमएलए हैं जो मुझे सुन रहे हैं, उनको मैं यही कहूंगा कि अपना सच का जो चेहरा है जनता के बीच में लेके आओ। आज मैं अकेला एमएलए ऐसा नहीं हूं कि जो मैं आज तड़प रहा हूं अपने लोगों के लिए, क्योंकि मैं एमएलए बना था अपने हलके के लिए कुछ करूंगा, अपने लोगों के लिए कुछ ना कुछ बदलाव के रूप में उन लोगों की हर बात को रख पाऊंगा। पर यहाँ पर तानाशाह चल रहा है, एक आदमी का राज चल रहा है, दूसरे की कोई बात सुनता नहीं है। आने वाले समय में मैं ये जरूर क्लियर करूंगा कि कैसे कैसे ये लोग सरकार चलाते हैं, किस दबाव में चलती है, कितने गलत काम इस सरकार में हो रहे हैं। बहुत जल्दी इन सभी का मैं जो पर्दाफाश करूंगा। और आज मैं अपने हलके के लोगों को यही कहना चाहता हूं, जो मैंने और सुशील कुमार रिंकू जी ने जो कदम उठाया, हम पर विश्वास करो और हम एक बार हमें मौका दो कि जनता के बीच में हम जाएंगे और उनके हक की लड़ाई लड़ेंगे। बहुत बहुत धन्यवाद।